ਸੰਦੀਪ, ਇਹਨੂੰ ਤਾਂ ਮੈਂ ਸਮਝਾਇਆ ਹੀ ਆ, ਜੇ ਗੱਡੀ ਦੇਣ ਜੋਗੇ ਨਹੀਂ ਸੀ ਤੇ ਪੈਸੇ ਦੇ ਦਿੰਦੇ। ਗੱਡੀ ਸਾਡੇ ਘਰ ਹੈਗੀ ਸੀ, ਅਸੀਂ ਆਪੇ ਲੈ ਲੈਂਦੇ। ਕਰਤੂਤ ਤੇ ਕੋਈ ਵੀ ਨਹੀਂ ਚੱਜ ਦੀ ਕੀਤੀ ਉਹਨਾਂ ਨੇ।
ਮੰਮੀ ਜੀ, ਸਹੁੰ ਵਾਲੀ ਗੱਲ ਵਾ, ਵਿਚੋਲਿਆਂ ਨੇ ਸਾਨੂੰ ਨਹੀਂ ਦੱਸਿਆ ਹੈਗਾ।
ਚੱਲ ਹੁਣ ਮੈਂ ਦੱਸਤਾ ਨਾ, ਤੇ ਹੁਣ ਹੀ ਇਹਨਾਂ ਡਿਮਾਂਡ ਸਾਡੀ ਪੂਰੀ ਕਰੋ। ਚੁੱਪ ਕਰਕੇ ਨਾ ਤੇ ਰਸੋਈ ਚੋਂ ਬਾਹਰ ਹੋ ਜਾ।
ਰੁਪਿੰਦਰ, ਤੂੰ ਕਾਹਲੀ ਸਿਰ ਫੜਿਆ ਵਾ?
ਮੈਂ ਤੁਹਾਨੂੰ ਰਾਤੀ ਕਹਿਣ ਦੀ ਸੀ ਨਾ, ਮੇਰੇ ਸਿਰ ਪੀੜ ਬੜੀ ਹੋਣ ਦੀ ਆ ਤੇ ਮੈਨੂੰ ਲੱਗਦਾ ਹੁਣ ਬੁਖਾਰ ਵੀ ਹੋ ਗਿਆ ਥੋੜਾ ਥੋੜਾ।
ਲਿਆ ਹਾਂ ਇੱਧਰ ਕਰ ਹਾਂ ਭਲਾ ਬਾਂਹ। ਸਰੀਰ ਤੇ ਤੇਰਾ ਠੰਡਾ ਪਾਣੀ ਵਰਗਾ ਵਾ, ਤੇ ਬੁਖਾਰ ਤੈਨੂੰ ਕਿੱਥੋਂ ਚੜ ਜਾਣਾ ਸੀ?
ਪਤਾ ਨਹੀਂ ਖਰੇ ਸਿਰ ਦਰਦ ਨਾਲ ਹੀ ਸਰੀਰ ਭਰੀ ਟੁੱਟੀ ਜਾਣ ਦਿਆ ਆ ਵੀ।
ਉਹ ਕੁਛ ਨੀ ਗਾ ਹੋਇਆ, ਪਖੰਡ ਨਾ ਕਰ ਚੰਗਾ, ਤੇ ਕੰਮ ਕਰ ਉੱਠ ਕੇ। ਸਵੇਰ ਦਾ ਨਾ ਚਾਹ ਤੇ ਨਾ ਪਾਣੀ।
ਮੇਰੇ ਕੋਲ ਨਹੀਂ ਹਿੱਲਿਆ ਜਾਣ ਦਿਆ, ਮੈਨੂੰ ਦਵਾਈ ਲਿਆ ਦਿਓ ਹਾਂ ਤੇ ਫਿਰ ਮੈਂ ਕੰਮ ਕਰ ਲੈਨੀ ਆ।
ਉਹ ਸਿਰ ਦਰਦ ਜੇ ਹੋਣ ਡਈ ਆ ਨਾ, ਤੇ ਉੱਥੇ ਗੋਲੀ ਪਈ ਹੋਣੀ ਆ ਤੇ ਉਹ ਖਾ ਲਾ, ਤੇ ਕੰਮ ਤੇ ਕਰਨਾ ਪੈਣਾ ਹੀ ਆ। ਤੇ ਨਾਲੇ ਅੱਜ ਪ੍ਰਾਹੁਣੇ ਨੇ ਆਉਣਾ ਵਾ, ਰੋਟੀ ਪਾਣੀ ਤਿਆਰ ਕਰ ਉਹਦੇ ਹੱਥੇ। ਮੁੜ ਕੇ ਉਹਦੇ ਕੋਲ ਵੀ ਗੱਲਾਂ ਸੁਣਾਉਣੀਆਂ ਸਾਨੂੰ। ਸਿਰ ਤੇ ਆਉਂ ਬੱਧਾ ਵਾ ਵੀ ਜਿੱਦਾਂ ਖਰੇ ਪਾੜ ਹੀ ਚੱਲਿਆ ਵਾ।
ਤੁਸੀਂ ਮੈਨੂੰ ਦਵਾਈ ਲਿਆ ਦਿਓ ਹਾਂ ਜਾ ਕੇ, ਤੇ ਫਿਰ ਮੈਂ ਕੰਮ ਕਰ ਲੈਨੀ ਆ।
ਉਹ ਦਵਾਈ ਤੈਨੂੰ ਮੈਂ ਲਿਆ ਦਿੰਨਾ ਵਾ, ਇੱਥੇ ਗੋਲੀ ਗਾਲੀ ਕੋਈ ਪਈ ਹੋਣੀ ਆ ਤੇ ਉਹ ਖਾ ਲਾ। ਨਾਲੇ ਦਵਾਈ ਲਿਆ ਕੇ ਕਾਹਦੀ ਦਵਾਂ, ਦੱਸ ਤੇ ਸਹੀ ਮੈਨੂੰ।
ਨਾਲੇ ਨਾ ਮੰਮੀ ਹੁਣਾਂ ਨੇ ਮੈਨੂੰ ਕਿਹਾ ਸੀ ਤੂੰ ਰਸੋਈ ਵਿੱਚ ਨਹੀਂ ਜਾਣਾ।
ਮੰਮੀ ਨੇ ਕਿਸੇ ਕੰਮ ਤੋਂ ਕਿਹਾ ਹੋਊਗਾ, ਕੋਈ ਗਲਤੀ ਕੀਤੀ ਹੋਊਗੀ ਫੇਰ।
ਮੈਂ ਕੰਮ ਤੇ ਕਰਦੀ ਆ, ਹੋਰ ਦੱਸੋ।
ਉਹ ਤੂੰ ਨਾ ਬਹੁਤੇ ਮੇਰੇ ਕੰਨ ਨਾ ਭਰ ਚੰਗਾ, ਮੈਨੂੰ ਆਪਣੇ ਟੱਬਰ ਦਾ ਪਤਾ ਵਾ, ਠੀਕ ਆ ਨਾ? ਤੇ ਆਹ ਖੋਲ ਸਿਰ ਤੇ ਜਾ ਰਸੋਈ 'ਚ।
ਚਲੋ ਕੋਈ ਨਹੀਂ, ਮੈਂ ਕਰ ਲੈਨੀ ਆ।
ਸਵੇਰ ਦਾ ਕੰਮ ਨਹੀਂ ਧੰਦਾ ਨਹੀਂ ਤੇ ਪਈ ਏ ਕਿੱਡੀ ਚਾਦਰ ਲੈ ਕੇ।
ਇਹ ਮੈਨੂੰ ਕਹਿੰਦੇ ਆ ਤੂੰ ਰਸੋਈ ਵਿੱਚ ਜਾ ਕੇ ਕੰਮ ਕਰ ਲਾ, ਤੇ ਮੰਮੀ ਮੈਨੂੰ ਕਹਿੰਦੇ ਤੂੰ ਰਸੋਈ ਵਿੱਚ ਨਹੀਂ ਆਉਣਾ। ਮੈਂ ਹੁਣ ਕਿਹਦੀ ਮੰਨਾਂ, ਕਿਹਦੀ ਨਾ ਮੰਨਾਂ, ਕੁਛ ਸਮਝ ਨਹੀਂ ਲੱਗਣ ਦੀ। ਸਾਰੇ ਆਪੋ ਆਪਣੀਆਂ ਮਰਜ਼ੀਆਂ ਕਰਨ ਦੇ ਆ ਇੱਥੇ ਤੇ। ਕੀ ਕਰਾਂ ਮੈਂ? ਜੇ ਹੁਣ ਠੀਕ ਨਹੀਂ ਆ ਤੇ ਮੈਂ ਤਾਂ ਹੀ ਕਹਿਣ ਦੀ ਆ, ਤੇ ਤੁਸੀਂ ਦਵਾਈ ਲਿਆ ਦਿਓ ਜਾ ਕੇ। ਮੇਰੀ ਪਤਾ ਨਹੀਂ ਕਿਉਂ ਨਹੀਂ ਸੁਣਦੇ ਘਰ ਦੇ ਵਿੱਚ।
ਸੰਦੀਪ।
ਹਾਂਜੀ ਮੰਮੀ।
ਉਹਨੂੰ ਤਾਂ ਮੈਂ ਮਾੜਾ ਜਿਹਾ ਹੀ ਕਿਹਾ ਸੀ ਵੀ ਰਸੋਈ ਵਿੱਚ ਵੜਨਾ ਨਹੀਂਗਾ, ਆਕੜ ਵੇਖ ਲਾ ਉਹਦੀ, ਉਹਨੇ ਤੇ ਚਾਹ ਪਾਣੀ ਬਣਾਉਣਾ ਵੀ ਛੱਡਤਾ ਵਾ।
ਮੰਮੀ, ਮੈਂ ਤੇ ਆਪ ਵੇਖ ਕੇ ਆਈ ਆ, ਬੈੱਡ ਤੇ ਨਾ ਆਰਾਮ ਨਾਲ ਲੰਮੇ ਪਈ ਸੀ ਉਹ। ਉਹਨੂੰ ਤੇ ਕੋਈ ਫਿਕਰ ਹੀ ਨਹੀਂ ਹੈਗਾ, ਰੋਟੀ ਬਣਾਉਣ ਵਾਲੀ ਪਈ ਹੈ ਜੇ, ਚਾਹ ਪੀ ਕੇ ਤੇ ਅੰਦਰ ਵੜ ਗਈ ਆ। ਉਹਨੂੰ ਤੇ ਇਦਾਂ ਜਿੱਦਾਂ ਸੁੱਖ ਮਿਲ ਗਿਆ ਹੁੰਦਾ ਵਾ।
ਪੁੱਤ, ਅਸੀਂ ਕਹਿ ਕੇ ਨਾ ਉਹਨੂੰ ਸਗੋਂ ਵਿਹਲੇ ਹੀ ਕਰਤਾ ਵਾ। ਮਾੜੀ ਮੋਟੀ ਫਾਇ ਤਾਂ ਲੱਗੀ ਰਹਿੰਦੀ ਸੀ ਨਾ, ਹੁਣ ਆਰਾਮ ਨਾਲ ਲੰਮੇ ਪਈ ਆ। ਏਸੀ ਛੱਡਿਆ ਹੋਣਾ ਵਾ। ਆਹ ਮੌਜਾਂ ਉਹਨੂੰ ਲੱਭਣ ਡਈਆਂ ਵਾ ਕਿਤੇ? ਨਜ਼ਾਰੇ ਦੇ ਨਾਲ ਸੁੱਤੀ ਆ। ਉੱਥੇ ਪਤਾ ਨਹੀਂ ਪੱਖਾ ਨਸੀਬ ਹੁੰਦਾ ਹੋਣਾ ਵਾ ਕਿ ਉਹ ਵੀ ਨਹੀਂ ਹੁੰਦਾ ਹੋਣਾ।
ਉਹ ਤੇ ਮੰਮੀ ਪੂਰੇ ਨਜ਼ਾਰੇ ਲੈਣ ਡਈ ਆ, ਤੇ ਕੰਮ ਮੈਂ ਤੇ ਨਹੀਂ ਕਰਨਾ, ਉਹਨੂੰ ਠਾਲੋ, ਉੱਠ ਕੇ ਤੇ ਕੰਮ ਕਰੇ।
ਕਿੱਦਾਂ ਦੀਆਂ ਕਮਲੀਆਂ ਗੱਲਾਂ ਕਰਨ ਡਈ ਆ। ਕੱਲ ਤੇ ਧੱਕੇ ਮਾਰ ਕੇ ਰਸੋਈ ਚੋਂ ਬਾਹਰ ਕੱਢਿਆ ਸੀ, ਹੁਣ ਕਿਹੜੇ ਨੱਕ ਨਾਲ ਜਾ ਕੇ ਕਵਾਂ ਤੂੰ ਉੱਠ ਕੇ ਤੇ ਕੰਮ ਕਰ?
ਤੇ ਮੰਮੀ, ਕੰਮ ਫਿਰ ਕਿੰਨੇ ਕਰਨਾ ਵਾ?
ਮੇਰੀ ਸੁਣ ਗੱਲ, ਨਨਾਣ ਭਰਜਾਈ ਦੀ ਗੱਲ ਹੋਰ ਹੁੰਦੀ ਆ, ਮੇਰੀ ਸੱਸ ਦੀ ਗੱਲ ਹੋਰ ਵਾ। ਤੂੰ ਜਾ ਕੇ ਕਹਿ ਵੀ ਉੱਠ ਕੇ ਨਾ ਤੇ ਰੋਟੀ ਪਾਣੀ ਬਣਾ, ਮੈਂ ਨਹੀਂ ਹੋ ਜਾਣਾ। ਜੇ ਮੈਂ ਗਈ ਫੇਰ ਕਹਿਣਾ ਵਾ, ਕੱਲ ਤੇ ਮੈਨੂੰ ਰਸੋਈ ਚੋਂ ਕੱਢਿਆ ਸੀ, ਅੱਜ ਭੱਜੀ ਆਈ ਮੇਰੇ ਵੱਲ, ਅੱਜ ਕੰਮ ਨਹੀਂ ਹੋਇਆ।
ਏਦਾਂ ਕਿੱਦਾਂ ਬੋਲ ਦੂਗੀ ਉਹ?
ਬਥੇਰੀ ਜ਼ਬਾਨ ਆ, ਜਵਾਬ ਤੇ ਉਸੇ ਵੇਲੇ ਦੇ ਦਿੰਦੀ ਆ।
ਕੋਈ ਗੱਲ ਨਹੀਂ, ਜੇ ਤੁਸੀਂ ਨਹੀਂ ਨਾ ਕਹਿਣਾ ਤੇ ਮੈਂ ਆਪ ਕਹਿ ਦਿੰਨੀ ਉਹਨੂੰ।
ਤੂੰ ਕਹਿ ਦੇ, ਕਹਿ ਰੋਟੀ ਬਣਾਉਣ ਵਾਲੀ ਆ, ਉੱਠ ਕੇ ਰੋਟੀ ਬਣਾ, ਗੋਲੀ ਨਹੀਂ ਵੱਜੀ, ਲੰਮੇ ਪਈ ਆ ਤੂੰ।
ਏਸੀ ਲਾਇਆ ਵਾ, ਤਾਰਾਂ ਮਗਰੋਂ ਕੱਢ ਦਿਆ ਕਰੋ।
ਤੇਰੀ ਗੱਲ ਇਹ ਵੀ ਠੀਕ ਆ, ਤਾਰਾਂ ਕੱਢਣ ਵਾਲੀ। ਚੱਲ ਮੁੜ ਕੇ ਗਰਮੀ ਤਾਂ ਮਰੂਗੀ ਨਾ, ਪੱਖਾ ਚੱਲਦਾ ਰਹੂਗਾ।
ਨਾਲੇ ਨਾ ਦਲਜੀਤ ਦਾ ਫੋਨ ਆਇਆ ਸੀ ਤੇ ਕਹਿਣ ਡੇ ਮੈਂ ਆਉਣਾ ਵਾ। ਕੀ ਪਤਾ ਆਉਂਦੇ ਹੀ ਹੋਣੇ ਆ, ਤੇ ਰੋਟੀ ਤੇ ਖਾਣੀ ਹੈ ਨਾ ਉਹਨਾਂ ਨੇ।
ਤੇ ਕੋਈ ਗੱਲ ਨਹੀਂ, ਜਾ ਕੇ ਕਹਿ ਵੀ ਉੱਠ ਕੇ ਰੋਟੀ ਬਣਾ, ਬਣਾਉਂਦੀ ਆ ਆਪੇ।
ਕੋਈ ਗੱਲ ਨਹੀਂ, ਠਾਲਦੀ ਇਹਨੂੰ ਮੈਂ।
ਦੱਸ ਦੇ
ਕਿੱਦਾਂ ਆਰਾਮ ਨਾਲ ਲੰਮੇ ਪਈ ਆ।
ਜੋ ਬਣਾਉਣਾ ਵਾ ਉਹਨੂੰ ਦੱਸ, ਆਪੇ ਉੱਠ ਕੇ ਬਣਾਵੇ। ਗਲਤੀ ਤਾਂ ਸਾਡੇ ਕੋਲ ਹੀ ਹੋ ਗਈ, ਜਿਹੜਾ ਕੱਲ ਇਹਨੂੰ ਰਸੋਈ ਚੋਂ ਕੱਢਤਾ। ਯਕਦਮ ਨਹੀਂ ਕੱਢਣਾ, ਹੌਲੀ ਹੌਲੀ ਇਹਨੂੰ ਕੱਢਣਾ ਸੀਗਾ। ਉਹ ਸਗੋਂ ਵਿਹਲੀ ਹੋ ਗਈ ਆ, ਉੱਤੋਂ ਗਰਮੀ ਦੇ ਦਿਨ ਵਾ, ਆਰਾਮ ਦੇ ਨਾਲ ਸੁੱਤੀ ਰਹਿੰਦੀ ਆ ਵੀ ਚੱਲ ਮਾਵਾਂ ਧੀਆਂ ਲੱਗੀਆਂ ਰਹਿਣ। ਕੋਈ ਨਹੀਂ, ਲੱਗੀਆਂ ਤਾਂ ਅਸੀਂ ਵੀ ਨਹੀਂ ਰਹਿੰਦੀਆਂ। ਕੰਮ ਤੇ ਤੇਰੇ ਕੋਲ ਕਰਾਵਾਂਗੇ, ਤੇਰੇ ਹੱਡਾਂ ਚੋਂ ਸਾਰਾ ਕੁਝ ਕੱਢਾਂਗੇ। ਤੂੰ ਵੇਖੀ ਜਾ, ਗਾੜੀ ਗਾੜੀ ਤੇਰੇ ਨਾਲ ਹੁੰਦਾ ਕੀ ਆ।
ਭਾਬੀ, ਤੁਸੀਂ ਸਿਰ ਬੰਨ੍ਹ ਕੇ ਬੈਠੇ ਆ ਤੇ ਰਸੋਈ 'ਚ ਕੰਮ ਕਿੰਨੇ ਕਰਨਾ ਵਾ? ਤੁਹਾਨੂੰ ਮੰਮੀ ਨੇ ਮਾੜਾ ਜਿਹਾ ਕੀ ਕਹਿਤਾ ਵਾ ਕਿ ਰਸੋਈ 'ਚ ਨਹੀਂ ਆਉਣਾ, ਤੁਸੀਂ ਤੇ ਬੈੱਡ ਤੇ ਚੜ੍ਹ ਕੇ ਬਹਿ ਗਏ ਆ।
ਦੀਦੀ, ਮੈਂ ਠੀਕ ਨਹੀਂ ਥੋੜੀ ਜਿਹੀ ਅੱਜ, ਬੁਖਾਰ ਜਿਹਾ ਹੋਇਆ ਵਾ, ਨਾਲੇ ਸਿਰ ਦਰਦ ਬੜੀ ਹੁੰਦੀ ਆ।
ਬੁਖਾਰ ਹੋਇਆ ਤੇ ਗੋਲੀ ਖਾ ਕੇ ਤੇ ਉੱਠੋ।
ਦੀਦੀ, ਜੇ ਗੋਲੀ ਕੋਈ ਹੈਗੀ ਆ ਤੇ ਦੇ ਦਿਓ ਘਰੋਂ। ਇਹਨਾਂ ਨੂੰ ਤਾਂ ਮੈਂ ਕਿਹਾ ਸੀ ਕਿ ਦਵਾਈ ਲਿਆ ਦਿਓ, ਤੇ ਪਰ ਮੇਰੇ 'ਚ ਵੀ ਹਿੰਮਤ ਜੀ ਨਹੀਂ ਆ ਉੱਠਣ ਦੀ, ਹੈ ਨਹੀਂ, ਉੱਠਿਆ ਹੀ ਨਹੀਂ ਜਾਣ ਡਿਆ ਵੀ।
ਆਹੋ, ਹਿੰਮਤ ਕਿਉਂ ਨਹੀਂ ਪੈਣੀ? ਜਦੋਂ ਤੂੰ ਗਲਤੀਆਂ ਕਰਦੀ ਆ, ਉਦੋਂ ਕਿੱਦਾਂ ਹਿੰਮਤ ਆ ਜਾਂਦੀ ਤੇਰੇ 'ਚ? ਉੱਠ ਕੇ ਤੇ ਕੰਮ ਕਰਨਾ ਹੀ ਪੈਣਾ ਵਾ। ਤੈਨੂੰ ਮੰਮੀ ਨੇ ਕੱਲ ਦਾ ਕਹਿ ਕੀ ਦਿੱਤਾ ਵਾ, ਤੂੰ ਤੇ ਬੈੱਡ ਤੇ ਚੜ੍ਹ ਕੇ ਬਹਿ ਗਈ ਆ।
ਏਦਾਂ ਕੰਮ ਨਹੀਂ ਚੱਲਣੇ।
ਨਹੀਂ ਨਹੀਂ ਦੀਦੀ, ਇਹੋ ਜਿਹੀ ਥੋੜਾ ਕੋਈ ਗੱਲ ਹੈਗੀ ਆ। ਤੇ ਨਾਲੇ ਜੇ ਮੰਮੀ ਕਹਿ ਵੀ ਦਿੰਦੇ ਤੇ ਮੈਂ ਕੰਮ ਕਰਨਾ ਹੀ ਜਾ ਕੇ। ਤੇ ਨਾਲੇ ਮੇਰੀ ਗੱਲ ਸੁਣੋ, ਮੈਂ ਮੰਮੀ ਦੀ ਗੱਲ ਦਾ ਕੋਈ ਗੁੱਸਾ ਨਹੀਂ ਮਨਾਇਆ।
ਤੇ ਤੂੰ ਗੁੱਸਾ ਕਰ ਹੀ ਲੈ ਫਿਰ। ਭਾਜੀ ਤੇਰੇ ਆਉਣ ਲੱਗੇ ਆ ਤੇ ਉੱਠ ਕੇ ਰੋਟੀ ਬਣਾ।
ਕੋਈ ਨਹੀਂ ਦੀਦੀ, ਮੈਂ ਕਰ ਲੈਣੀ ਆ।
ਭਾਜੀ ਤੇਰੇ ਆਉਣ ਲੱਗੇ ਆ ਤੇ ਪਹਿਲਾਂ ਚਾਹ ਪਾਣੀ ਦੀ ਤਿਆਰੀ ਕਰ ਲਾ ਤੇ ਫਿਰ ਰੋਟੀ ਬਣਾ ਲਈ ਉੱਠ ਕੇ। ਜੇ ਕੋਈ ਗਲਤੀ ਹੋਈ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋ।
ਇੱਦਾਂ ਨਾ ਕਰਾਂ, ਵੀਰ ਜੀ ਨੂੰ ਪਿੰਡ ਫੋਨ ਲਾਉਂਦੀ ਆ, ਉਹਨਾਂ ਨੂੰ ਕਹਿੰਦੀ ਆ ਵੀ ਮੈਨੂੰ ਨਾ ਇੱਥੋਂ ਦਵਾਈ ਲਿਆ ਦਿਓ ਤੇ ਨਾਲੇ ਚੱਲ ਆ ਜਾਣਗੇ ਤੇ ਮਿਲ ਗਿਲ ਜਾਣਗੇ। ਲਾਉਂਦੀ ਆ ਫੋਨ ਭਲਾ। ਚੱਲ ਵੀਰ ਜੀ ਹੁਣ ਘਰ ਹੋਣ ਨਾ। ਹੈਲੋ।
ਸਤਿ ਸ਼੍ਰੀ ਅਕਾਲ ਰੁਪਿੰਦਰ। ਵਧੀਆ, ਅਸੀਂ ਵੀ ਠੀਕ ਠਾਕ, ਤੁਸੀਂ ਸੁਣਾਓ? ਠੀਕ ਹੈ, ਠੀਕ ਹੈ। ਅੱਛਾ, ਉਹ ਨਹੀਂ ਆਉਣਾ ਕੀ ਆ, ਬਸ ਇਦਾਂ ਹੀ ਕੰਮ ਕੁਮ ਚੱਲਣ ਡੇ ਆ। ਤੈਨੂੰ ਪਤਾ ਹੁਣ ਪੈਲੀਆਂ ਪੁਲੀਆਂ ਦਾ ਨਾਲੇ ਵਾਹੀ ਦਾ ਕੰਮ ਨਾਲ ਕਰਨ ਡੇ ਆ ਤੇ ਉਧਰੋਂ ਨਹੀਂ ਟਾਈਮ ਲੱਗਦਾ ਫਿਰ। ਕੋਈ ਨਹੀਂ, ਆ ਜਾਂਦੇ ਆ। ਕੀ ਹੋਇਆ ਦੱਸ?
ਵੀਰ ਜੀ, ਐਵੇਂ ਨਾ ਬੁਖਾਰ ਜਿਹਾ ਲੱਗਣ ਦਿਆ ਥੋੜਾ ਥੋੜਾ। ਨਹੀਂ ਨਹੀਂ, ਦਵਾਈ ਤੇ ਲਿਆਂਦੀ ਆ ਦੋਵਾਂ ਤਿੰਨਾਂ ਡਾਕਟਰਾਂ ਕੋਲ, ਪਰ ਫਰਕ ਜਿਹਾ ਨਹੀਂ ਲੱਗਣ ਦਿਆ ਕੋਈ ਵੀ। ਹਾਂਜੀ। ਨਹੀਂ ਨਹੀਂ, ਉਹ ਤੇ ਮੰਮੀ ਵੀ ਸਗੋਂ ਕਹਿਣ ਦੇ ਸੀ, ਕਹਿੰਦੇ ਕਿ ਚੱਲ ਦਵਾਈ ਜਿੱਥੋਂ ਪਹਿਲਾਂ ਖਾਂਦੇ ਹੋਈਏ ਨਾ ਤੇ ਚੱਲ ਉੱਥੋਂ ਹੀ ਲੈ ਆਉਣੀ, ਚੱਲ ਫਰਕ ਪੈ ਜਾਂਦਾ। ਮੈਂ ਤਾਂ ਹੀ ਕਹਿਣ ਦੀ ਸੀ ਨਾ ਕਿ ਜੇ ਤੁਸੀਂ ਆਉਣਾ ਵਾ ਨਾ ਇੱਧਰ ਨੂੰ ਤੇ ਚੱਲ ਇੱਕ ਦੋ ਖੁਰਾਕ ਲਈ ਆਇਓ ਤੇ ਫਰਕ ਪੈ ਜਾਊਗਾ।
ਲੈ ਤੇ ਇਹ ਵੀ ਕੋਈ ਗੱਲ ਪੁੱਛਣ ਵਾਲੀ ਆ? ਮੈਂ ਹੁਣੇ ਆ ਜਾਣਾ ਵਾ। ਹਾਂ, ਉਹ ਆਹੋ, ਅਰਮਾਨ ਤੇ ਉੱਥੋਂ ਹੀ ਆਉਂਦਾ ਵਾ ਜਿੱਥੋਂ ਬੰਦਾ ਦਵਾਈ ਖਾਂਦਾ ਹੋਵੇ। ਤੂੰ ਫਿਕਰ ਨਾ ਕਰ, ਮੈਂ ਅੱਧੇ ਪੌਣੇ ਘੰਟੇ 'ਚ ਇੱਥੋਂ ਫ੍ਰੀ ਹੋ ਕੇ ਨਾ ਤੇ ਮੈਂ ਆ ਜਾਣਾ ਵਾ। ਤੇ ਜੇ ਹੋ ਸਕੇ ਤਾਂ ਮੈਂ ਪੁੱਛ ਲੈਣਾ, ਜੇ ਜੋਤ ਨੂੰ ਕੋਈ ਕੰਮ ਨਾ ਹੋਇਆ ਤੇ ਉਹਨੂੰ ਵੀ ਨਾਲ ਹੀ ਲੈ ਆਉਣਾ, ਮੰਮੀ ਤੇ ਗਏ ਆ ਮਾਸੀ ਕੋਲ। ਹਾਂ ਹਾਂ ਹਾਂ, ਚੱਲ ਮੈਂ ਕਹਿ ਦਿੰਦਾ, ਜੋਤ ਨੂੰ ਕਹਿ ਦਿੰਦਾ ਹੈ। ਠੀਕ ਆ, ਆ ਗਏ ਆਪਾਂ, ਆ ਗਏ। ਠੀਕ, ਓਕੇ।
ਮੈਂ ਦੱਸ ਘਰ ਦੇ ਵਿੱਚ ਇੰਨੀ ਵਾਧੂ ਆ ਗਈ ਆ ਕਿ ਜਿਹੜਾ ਮੈਨੂੰ ਕੋਈ ਦਵਾਈ ਵੀ ਨਹੀਂ ਲਿਆ ਕੇ ਦੇਣ ਦਿਆ। ਬਸ ਗੱਡੀ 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 ਕਰੀ ਜਾਂਦੇ ਆ। ਜੇ ਮੈਂ ਇਹ ਘਰ ਦੇ ਵਿੱਚ ਰਹੂੰਗੀ ਤੇ ਫੇਰ ਹੀ ਗੱਡੀ ਤੇ ਕਿਤੇ ਜਾਊਗੇ।
ਕਿੱਦਾਂ ਦਾ ਹਿਸਾਬ ਹੋਆ ਇਹਨਾਂ ਦਾ, ਮੈਨੂੰ ਤਾਂ ਸਮਝ ਨਹੀਂ ਲੱਗਣ ਦੀ ਕੁਛ ਵੀ। ਹੁਣ ਵੀਰ ਜੀ ਵਿਚਾਰੇ ਉੱਥੋਂ ਦਵਾਈ ਲੈ ਕੇ ਆਉਣਗੇ ਤੇ ਕਿੰਨੀ ਕੁ ਦੱਸ ਚੰਗੀ ਗੱਲ ਵਾ। ਮੈਂ ਕਿੰਨੀ ਵਾਰ ਇਹਨਾਂ ਨੂੰ ਕਿਹਾ ਵੀ ਦਵਾਈ ਲਿਆ ਦਿਓ, ਪਰ ਨਾ, ਇੱਕ ਵਾਰ ਨਹੀਂ ਕਿਤੇ ਇਹਨਾਂ ਨੇ ਸੋਚਿਆ।
ਜੋਤ, ਜੋਤ।
ਹਾਂਜੀ।
ਗੱਲ ਸੁਣੋ ਇੱਕ ਮਿੰਟ।
ਆ ਗਈ ਜੀ। ਹਾਂਜੀ।
ਨਿਬੜ ਗਿਆ ਕੰਮ?
ਹਾਂਜੀ।
ਉਹ ਨਾ ਰੁਪਿੰਦਰ ਦਾ ਫੋਨ ਆਉਣ ਡਿਆ ਸੀਗਾ।
ਅੱਛਾ।
ਕਹਿਣ ਡਈ, ਕਹਿੰਦੀ ਵੀ ਬੁਖਾਰ ਹੋ ਗਿਆ ਵਾ ਤੇ ਨਾਲੇ ਨਾ ਸਿਰ ਪੀੜ ਹੋਣ ਡਈ ਆ।
ਠੀਕ ਹੈ।
ਤੇ ਦਵਾਈ ਦਵਾਈ ਤੇ ਕਹਿੰਦੇ ਉਹਨਾਂ ਦੋ ਤਿੰਨ ਵਾਰੀ ਲੈ ਕੇ ਦਿੱਤੀ ਆ, ਤੇ ਕਹਿਣ ਡਈ ਸੀ ਵੀ ਰੁਮਾਨ ਨੀ ਗਾ ਆਉਣ ਡਿਆ, ਵੀ ਜਿਹੜੇ ਡਾਕਟਰ ਕੋਲ ਦਵਾਈ ਖਾਈ ਹੈ ਨਾ, ਤੈਨੂੰ ਪਤਾ ਉੱਥੋਂ ਹੀ ਫਰਕ ਪੈਂਦਾ ਹੁੰਦਾ ਵਾ। ਤੇ ਕਹਿਣ ਡਈ ਵੀ ਜੇ ਤੁਸੀਂ ਆਉਣਾ ਵਾ ਇੱਧਰ ਨੂੰ ਤੇ ਚੱਲ ਮੇਰੇ ਵਾਸਤੇ ਦਵਾਈ ਲੈ ਆਇਓ ਤੇ ਨਾਲੇ ਮੈਨੂੰ ਮਿਲ ਜਿਓ। ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਚੇਚੇ ਤੇ ਨਹੀਂ ਗਾ ਆਉਣਾ ਉਹਦਾ, ਤੇ ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਦਵਾਈ ਲੈ ਆਉਣਾ ਵਾ ਤੇ ਨਾਲੇ ਤੈਨੂੰ ਮਿਲ ਗਿਲ ਜਾਂਦੇ ਆ। ਤੇ ਮੰਮੀ ਤੇ ਘਰ ਹੈ ਨਹੀਂ, ਉਹਨਾਂ ਉਦਾਂ ਵੀ ਕੱਲ ਪਰਸੋਂ ਆਉਣਾ ਵਾ, ਤੇ ਆਪਾਂ ਚੱਲੀਏ ਘੜੀ ਦੀ ਘੜੀ ਹੋ ਕੇ ਆਈਏ।
ਤੇ ਕੋਈ ਗੱਲ ਨਹੀਂ, ਜੇ ਤੁਸੀਂ ਕਹਿੰਦੇ ਜੇ ਤੇ ਅਸੀਂ ਦੋਵੇਂ ਜਾਣੇ ਹੋ ਆਉਂਦੇ ਆ। ਨਾਲੇ ਮੇਰਾ ਤੇ ਆਪ ਬੜਾ ਜੀ ਕਰਨ ਡਿਆ ਸੀ ਰੁਪਿੰਦਰ ਨੂੰ ਮਿਲਣ ਦਾ, ਇਸੇ ਬਹਾਨੇ ਮਿਲ ਆਵਾਂਗੀ।
ਤੁਸੀਂ ਇਦਾਂ ਕਰੋ, ਸੂਟ ਪਾ ਲਓ ਕੋਈ ਹੋਰ, ਮੈਂ ਇਦਾਂ ਹੀ ਚੱਲ ਜਾਣਾ ਵਾ, ਮੈਂ ਨਹੀਂਗਾ ਕੱਪੜਾ ਬਦਲਣਾ ਕੋਈ ਵੀ, ਤੇ ਚੱਲੀਏ ਹੋ ਕੇ ਆਈਏ।
ਚਲੋ ਕੋਈ ਨਹੀਂ, ਵੇਖ ਲਓ।
ਹਾਂ ਠੀਕ।
ਹੋਰ ਠੀਕ ਠਾਕ ਆ?
ਹਾਂਜੀ ਵਧੀਆ, ਤੁਸੀਂ ਸੁਣਾਓ?
ਵਧੀਆ, ਸਭ ਠੀਕ ਠਾਕ।
ਘਰ ਠੀਕ ਠਾਕ ਹੀ ਸਾਰੇ?
ਸਾਰੇ ਵਧੀਆ ਸੀ।
ਮੈਂ ਤਾਂ ਸੋਚਣ ਡਈ ਮੈਨੂੰ ਵੀ ਲੈ ਜਾਂਦੇ ਨਾਲ ਹੀ, ਮੈਂ ਵੀ ਮਿਲ ਆਉਂਦੀ ਮੰਮੀ ਹੁਣਾਂ ਨੂੰ।
ਤੈਨੂੰ ਯਾਦ ਕਰਨ ਡੇ ਸੀ, ਮੈਂ ਕਿਹਾ ਫਿਰ ਉਹਨਾਂ ਨੂੰ, ਮੈਂ ਅਗਲੀ ਵਾਰੀ ਆਵਾਂਗਾ ਨਾ, ਫਿਰ ਲੈ ਕੇ ਆਵਾਂਗਾ ਨਾਲ।
ਚਲੋ ਕੋਈ ਗੱਲ ਨਹੀਂ, ਜਦੋਂ ਜਾਓਗੇ ਤੇ ਫਿਰ ਮੈਨੂੰ ਵੀ ਲੈ ਜਾਇਓ ਚੇਤੇ ਨਾਲ।
ਕੋਈ ਗੱਲ ਨਹੀਂ, ਲੈ ਜਾਂਗੇ। ਆਓ ਚੱਲੀਏ ਅੰਦਰ ਫਿਰ।
ਆ ਜਾਓ।
ਡੈਡੀ ਹੁਣੀ ਨੀ ਲੱਭਣ ਡੇ, ਕਿੱਥੇ ਆ?
ਮੰਮੀ ਹੁਣੀ ਇੱਥੇ ਅੰਦਰ ਹੀ ਹੋਣੇ ਆ।
ਤੇ
ਰੋਟੀ ਪਾਣੀ ਖਾ ਕੇ ਤੇ ਬਹਿ ਗਏ ਸੀ ਅੰਦਰ।
ਲਵਲੀ ਹੁਣੀ ਗਏ ਕਿਤੇ?
ਨਹੀਂ ਨਹੀਂ, ਜਾਣਾ ਉਹਨਾਂ ਨੇ ਕਿੱਥੇ ਆ? ਅੰਦਰ ਹੀ ਬੈਠੇ ਉਹ ਵੀ।
ਮੈਂ ਸ਼ਾਇਦ ਕਿਤੇ ਘੁੰਮਣ ਗਏ ਹੋਣ।
ਨਹੀਂ ਨਹੀਂ, ਘੁੰਮਣ ਕਿੱਥੇ ਜਾਣਾ ਸੀ ਉਹਨਾਂ ਨੇ? ਘੁੰਮਣ ਲੱਭਣ ਡੇ ਆ। ਉਹ ਤੇ ਸਿਰ ਬੰਨ੍ਹ ਕੇ ਬੈਠੀ ਆ।
ਉਹਨੂੰ ਕੀ ਹੋ ਗਿਆ ਵਾ?
ਹੋਣਾ ਕੀ ਆ, ਸਿਰ ਪੀੜ ਨਾਲ ਪਈ ਆ, ਕੰਮ ਕਰਨ ਦੇ ਬਹਾਨੇ ਲੱਭਣ ਡਈ ਆ। ਹੁਣੇ ਠਾਲਿਆ ਉਹਨੂੰ ਮੈਂ, ਮੈਂ ਕਿਹਾ ਕੰਮ ਕਰ ਕੋਈ।
ਚੱਲ ਦਵਾਈ ਲਿਆ ਦੇਣੀ ਜਾ ਕੇ।
ਕੁਝ ਨਹੀਂ ਹੋਇਆ ਉਹਨੂੰ, ਦਵਾਈ ਕਾਹਦੀ ਲਿਆ ਦਈਏ ਉਹਨੂੰ?
ਤੇ ਲਵਲੀ ਕਿੱਥੇ ਆ?
ਇੱਥੇ ਅੰਦਰ ਹੀ ਹੋਣਾ ਵਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਨਾ ਠੀਕ ਆ ਹੁਣ?
ਹਾਂਜੀ, ਠੀਕ ਆ ਭਾਜੀ, ਪਿਆ ਫਰਕ ਹੁਣ।
ਲਿਆਂਦੀ ਦਵਾਈ?
ਹਾਂਜੀ।
ਭਾਬੀ, ਚਾਹ ਵੀ ਬਣਾ ਲਿਆਓ ਤੇ ਫਿਰ ਰੋਟੀ ਦੀ ਤਿਆਰੀ ਕਰ ਲਿਓ।
ਹਾਂਜੀ, ਬਣਾਉਣੀ।
ਇਹ ਤਾਂ ਠੀਕ ਲੱਗਣ ਦੀ, ਚੰਗੀ ਭਲੀ ਹੈ।
ਉਹ ਕੁਝ ਨਹੀਂ ਹੋਇਆ ਇਹਨੂੰ, ਬਹਾਨੇ ਲਾਉਂਦੀ ਐ ਹੋਣਾ ਇਹਨੂੰ।
ਮੈਂ ਤਾਂ ਪੁੱਛਣਾ, ਮੈਂ ਦਵਾਈ ਲਿਆਂਦੀ ਆ, ਕੋਈ ਹੈ ਹੀ ਨਹੀਂ ਇਹਨੂੰ, ਚੰਗੀ ਭਲੀ ਤਾਂ ਹੈਗੀ ਹੈ।
ਜੇ ਕੁਝ ਹੋਇਆ ਹੁੰਦਾ ਤੇ ਦੱਸਦੀ ਨਾ, ਇਹਨੇ ਉੱਠਣਾ ਹੀ ਨਹੀਂ ਸੀ। ਹੁਣ ਕਿੱਦਾਂ ਉੱਠ ਕੇ ਆ ਗਈ?
ਚੱਲ ਕੋਈ ਗੱਲ ਨਹੀਂ, ਕੰਮ ਕਰਨੀ ਡਈ ਆ। ਉਹ ਕਰਨੀ ਡਈ ਆ ਕੰਮ, ਆਪੇ ਕਰੀ ਜਾਣਾ ਉਹਨੇ।
ਤੇ ਕਰਨਾ ਹੀ ਪੈਣਾ ਵਾ, ਬਾਹਰੋਂ ਆਉਣਾ ਕਿਸੇ ਨੇ ਕਰਨਾ।
ਲੈ ਦਲਜੀਤ ਪੁੱਤ, ਆ ਗਿਆ ਵਾ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਹਿ ਜਾਓ ਇੱਧਰ।
ਹੋਰ ਪਿੰਡ ਠੀਕ ਠਾਕ ਸਾਰੇ?
ਹਾਂਜੀ, ਸਭ ਵਧੀਆ, ਤੁਸੀਂ ਸੁਣਾਓ?
ਹਾਂ, ਠੀਕ ਠਾਕ।
ਕੀ ਬਣਦਾ ਹੈ?
ਕੁਛ ਵੀ ਨਹੀਂ ਬਣਨਾ ਕੀ ਆ, ਤੇ ਜਿਹੜੇ ਕੰਮ ਗਿਆ ਸੀ ਹੋ ਗਿਆ ਵਾ?
ਹਾਂਜੀ ਹਾਂਜੀ, ਉਹ ਤਾਂ ਕੰਮ ਹੋ ਗਿਆ ਵਾ।
ਚੱਲ ਆ ਬੜਾ ਵਧੀਆ ਹੋਇਆ।
ਡਾਕੂਮੈਂਟ ਦੇਣੇ ਏਜੰਟ ਨੂੰ, ਉਹ ਦੇ ਆਇਆ ਵਾ।
ਚੱਲ ਇਹ ਧਿਆਨ ਜਿਹਾ ਸੀ ਵੀ ਕਦੋਂ ਫੋਨ ਕਰੂਗਾ ਤੇ ਕਦੋਂ ਤੂੰ ਜਾਵੇਂਗਾ।
ਨਹੀਂ, ਵਧੀਆ ਹੋ ਗਿਆ ਵਾ।
ਤੇ ਕੀ ਆਂਦਾ ਵਾ ਹੁਣ?
ਮਿਲ ਗਿਆ। ਕਹਿਣਾ ਮੰਮੀ ਉਹਨੇ ਕੀ, ਹਫਤੇ ਤੱਕ ਨਾ ਮੈਂ ਚੱਲ ਜਾਣਾ ਬਾਹਰ ਤੇ ਸੰਦੀਪ ਨਾ ਤੁਹਾਡੇ ਕੋਲ ਹੀ ਰਹੂਗੀ।
ਕੋਈ ਨਹੀਂ ਪੁੱਤ, ਸੰਦੀਪ ਦਾ ਘਰ ਵਾ, ਇੱਥੇ ਹੀ ਰਹਿਣਾ ਇਹਨੇ, ਹੋਰ ਇਹਨੇ ਕਿੱਥੇ ਜਾਣਾ ਵਾ?
ਆਹ ਤੇ ਖਿਆਲ ਰੱਖਿਓ ਵੀ, ਠੀਕ ਹੈ ਨਾ ਇਹਦਾ?
ਲੈ ਦੱਸ ਕਿੱਦਾਂ ਦੀਆਂ ਪੁੱਤ ਗੱਲਾਂ ਕਰਨ ਡਿਆ ਵਾ। 20-21 ਸਾਲ ਅਸੀਂ ਧਿਆਨ ਰੱਖਿਆ ਵਾ ਇਹਦਾ, ਹੁਣ ਵੀ ਗਾੜੀ ਰੱਖਾਂਗੇ।
ਮੰਮੀ ਨਾਲ ਗੱਲ ਕਰ ਲਈ ਤੁਸੀਂ?
ਮੰਮੀ ਨਾਲ ਮੈਂ ਗੱਲ ਕਰ ਲਈ ਆ, ਉਹ ਕਹਿੰਦੇ ਕੋਈ ਗੱਲ ਨਹੀਂ, ਉੱਥੇ ਰਵੇ ਇੱਥੇ ਰਵੇ, ਪਰ ਖੁਸ਼ ਰਵੇ।
ਆਓ ਜੋਤ, ਮੈਂ ਕਿਹਾ ਡਾਕਟਰ ਕੋਲ ਦਵਾਈ ਲੈ ਕੇ ਨਾ ਤੇ ਆਪਾਂ ਫੇਰ ਹੀ ਜਾਵਾਂਗੇ ਸਿੱਧੇ, ਹਨਾ? ਬਹਿ ਜਾਓ। ਜਿੰਦਰਾ ਮਾਰਤਾ ਨਾ ਅੰਦਰ?
ਹਾਂਜੀ।
ਚੰਗਾ ਕੀਤਾ।
ਲੈ, ਸਤਿ ਸ਼੍ਰੀ ਅਕਾਲ ਰੁਪਿੰਦਰ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਠੀਕ ਠਾਕ?
ਹਾਂਜੀ, ਵਧੀਆ।
ਹੋਰ ਸੁਣਾਓ ਫਿਰ? ਘਰ
ਬਸ ਠੀਕ ਆ।
ਸਤਿ ਸ਼੍ਰੀ ਅਕਾਲ ਪਿੰਦਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ?
ਵਧੀਆ ਵਧੀਆ, ਆ ਜਾਓ ਉੱਥੇ।
ਕਹਿੰਦੇ ਠੀਕ ਨਹੀਂ ਆ ਤੇ ਰਸੋਈ 'ਚ ਕੰਮ ਕਰਨ ਡਈ ਆ?
ਨਹੀਂ, ਪੈ ਗਿਆ ਫਰਕ ਥੋੜਾ ਜਿਹਾ।
ਠੀਕ ਆ, ਦਵਾਈ ਦੇ ਦਿਓ ਫਿਰ। ਮੈਂ ਮੁੜ ਕੇ ਕਹਿਣ ਨਾ ਵੀ ਦਵਾਈ ਲੈ ਕੇ ਆਏ ਯਾਰ।
ਨਹੀਂ ਨਹੀਂ, ਕੋਈ ਨਹੀਂ, ਫਿਰ ਕੀ ਆ।
ਨਹੀਂ, ਫਿਰ ਵੀ ਚੱਲ।
ਚਲ ਆ ਜਾਓ, ਅੰਦਰ ਆ ਜਾਓ ਉੱਥੇ। ਮੰਮੀ ਜੀ, ਵੀਰ ਜੀ ਹੁਣੀ ਆਏ ਸੀ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਹਾਂਜੀ ਭਾਜੀ, ਇੱਧਰ ਆਇਓ।
ਹਾਂਜੀ।
ਆ ਜਾਓ, ਬਹਿ ਜਾਓ।
ਹੋਰ ਠੀਕ ਠਾਕ ਭਾਜੀ?
ਵਧੀਆ, ਤੁਸੀਂ ਸੁਣਾਓ, ਠੀਕ ਠਾਕ?
ਬੈਠੋ, ਮੈਂ ਪਾਣੀ ਲਿਆਉਣੀ ਹੈ।
ਠੀਕ ਹੈ।
ਹੋਰ ਪੁੱਤ, ਮੰਮੀ ਠੀਕ ਠਾਕ ਆ?
ਹਾਂਜੀ ਮਾਸੀ ਜੀ, ਠੀਕ ਠਾਕ ਸਾਰੇ।
ਨਾਲ ਲੈ ਆਉਣਾ ਸੀ।
ਨਹੀਂ ਨਹੀਂ, ਮੰਮੀ ਹੁਣੀ ਤੇ ਗਏ ਸੀ ਮਾਸੀ ਕੋ, ਤੇ ਅਸੀਂ ਵੀ ਸ਼ਹਿਰ ਜਾਣ ਡੇ ਸੀ ਤੇ ਮੈਂ ਕਿਹਾ ਜਾਂਦੇ ਜਾਂਦੇ ਰੁਪਿੰਦਰ ਕੋ ਹੋ ਹੀ ਜਾਈਏ।
ਅੱਛਾ ਅੱਛਾ, ਫੋਨ ਤਾਂ ਹੀ ਨਹੀਂ ਕੀਤਾ ਤੁਸੀਂ?
ਉਹ ਸ਼ਹਿਰ ਨੂੰ ਜਾਣ ਡੇ ਸੀ ਤੇ ਜੀ ਕਰਨ ਡਿਆ ਸੀ ਮਿਲਣ ਨੂੰ, ਤੇ ਮੈਂ ਕਿਹਾ ਚਲੋ ਘੜੀ ਦੀ ਘੜੀ ਜਾਣਾ ਵਾ, ਫਿਰ ਦੱਸੀਏ ਤੇ ਜ਼ਿਆਦਾ ਖੇਚਲ ਪੈਂਦੀ ਹੈ।
ਲੈ ਦੱਸ, ਖੇਚਲ ਕਾਹਦੀ ਆ ਪੁੱਤ?
ਨਹੀਂ ਨਹੀਂ, ਕੋਈ ਗੱਲ ਨਹੀਂ। ਹੋਰ ਦੀਦੀ, ਪਿੰਡ ਸਭ ਠੀਕ ਠਾਕ?
ਠੀਕ ਠਾਕ, ਵਧੀਆ ਵਾ।
ਚਲੋ ਵਧੀਆ ਚਾਹੀਦਾ।
ਇਹ ਗਏ ਸੀ ਪਿੰਡ, ਮਿਲ ਕੇ ਆਏ ਸੀ ਮੰਮੀ ਹੋਣਾਂ ਨੂੰ। ਠੀਕ ਆ। ਮੈਂ ਤਾਂ ਜਦੋਂ ਦਾ ਵਿਆਹ ਹੋਇਆ ਇੱਥੇ ਹੀ ਆ, ਹਜੇ 5-6 ਮਹੀਨੇ ਰਹਿਣਾ ਵਾ।
ਚਲੋ ਕੋਈ ਗੱਲ ਨਹੀਂ, ਤੁਹਾਡਾ ਆਪਣਾ ਘਰ ਆ, ਜਦੋਂ ਮਰਜ਼ੀ ਆਓ ਤੇ ਜਦੋਂ ਮਰਜ਼ੀ ਜਾਓ।
ਹਾਂਜੀ ਹਾਂਜੀ, ਨਾਲੇ ਭਾਬੀ ਦਾ ਜੀ ਲੱਗਾ ਰਹਿੰਦਾ ਵਾ।
ਹੋਰ ਕੀ, ਦੋਵੇਂ ਜਾਣੇ ਇਕੱਠੇ ਰਹਿਣ ਤੇ ਸਗੋਂ ਹਾਨ ਨੂੰ ਹਾਨ ਹੋ ਜਾਂਦਾ।
ਹਾਂਜੀ, ਤੇ ਮਾਸੀ ਨੂੰ ਵੀ ਨਾਲ ਲੈ ਆਉਣਾ ਸੀ ਤੁਸੀਂ।
ਨਹੀਂ ਨਹੀਂ, ਮੈਂ ਤੁਹਾਨੂੰ ਦੱਸਣ ਦੀ ਨਾ, ਮੰਮੀ ਹੁਣੀ ਗਏ ਸੀ ਮਾਸੀ ਕੋ।
ਅੱਛਾ।
ਘਰ ਉਹਨਾਂ ਦਾ ਵੀ ਜੀ ਨਹੀਂ ਲੱਗਣ ਡਿਆ ਤੇ ਐਵੇਂ ਉਦਾਸ ਜੇ ਰਹਿੰਦੇ ਸੀ, ਤੇ ਮੈਂ ਕਿਹਾ ਚਲੋ ਦੋ ਚਾਰ ਦਿਨ ਹੋ ਆਓ ਤੁਸੀਂ।
ਕੋਈ ਗੱਲ ਨਹੀਂ, ਉਹਨਾਂ ਨੂੰ ਕਹੋ ਟੈਨਸ਼ਨ ਨਾ ਲਓ ਤੁਸੀਂ।
ਹਾਂਜੀ।
ਹੈਗੇ ਆ ਸਾਰੇ ਇੱਥੇ।
ਹਾਂਜੀ ਹਾਂਜੀ।
ਚਲ ਕੋਈ ਗੱਲ ਨਹੀਂ, ਮਾਵਾਂ ਨੂੰ ਹੁੰਦਾ ਹੀ ਆ।
ਹਾਂਜੀ।
ਧੀਆਂ ਪਾਲ ਕੇ ਜਦੋਂ ਵੱਡੀਆਂ ਕਰੀਏ ਨਾ, ਬਗਾਨੇ ਘਰ ਘਲਾਈਏ, ਫਿਰ ਦੁੱਖ ਹੁੰਦਾ ਵਾ ਥੋੜਾ।
ਉਹ ਦੀਦੀ ਨਾਲ ਨਾ ਕਰਦੇ ਵੀ ਬੜਾ ਸੀਗੇ।
ਹੋਰ ਭਾਜੀ, ਪਿੰਡ ਸਾਰੇ ਠੀਕ ਠਾਕ ਨੇ?
ਸਾਰੇ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ, ਠੀਕ ਠਾਕ ਅਸੀਂ ਵੀ।
ਕੀ ਬਣਦਾ?
ਬਣਨਾ ਬੁਣਨਾ ਕੀ ਤੇ ਬਸ ਹੁਣ ਵਾਹੀਆਂ ਵੂਹੀਆਂ ਚੱਲਣੀਆਂ ਵਾਂ।
ਠੀਕ ਹੈ, ਤੇ ਪੀੜੀ ਬੀਜੀ?
ਹਾਂਜੀ, ਬੀਜੀ ਆ।
ਠੀਕ ਹੈ, ਠੀਕ ਹੈ।
ਡੇ ਤਿਆਰੀ ਤੁਰੀ ਕਰਨ ਡੇ ਆ।
ਚਲੋ ਵਧੀਆ।
1 ਤਰੀਕ ਤੋਂ ਹੋ ਜਾਣਾ ਕੰਮ ਸ਼ੁਰੂ।
ਹਾਂਜੀ ਹਾਂਜੀ, ਹੋ ਜਾਣਾ ਸਟਾਰਟ, ਛੇਤੀ ਹੋ ਜਾਣਾ ਕੰਮ ਸਟਾਰਟ।
ਕਿੱਦਾਂ ਬਾਹਰ ਦਾ ਕੰਮ ਕਿੱਦਾਂ?
ਬਾਹਰ ਬਸ ਚੱਲ ਜਾਣਾ ਹਫ਼ਤੇ ਤੱਕ।
ਚਲੋ ਵਧੀਆ ਵਾ।
ਹਾਂਜੀ।
ਇਦਾਂ ਹੀ ਆ, ਹੁਣ ਬਾਹਰ ਵਾਲਿਆਂ ਨੂੰ ਤਾਂ ਛੁੱਟੀ ਥੋੜੀ ਮਿਲਦੀ ਆ, ਫੌਜੀਆਂ ਦਾ ਤੇ ਬਾਹਰ ਵਾਲਿਆਂ ਦਾ ਇਹੋ ਹੀ ਕੰਮ ਆ।
ਉਹ ਸਹੀ ਗੱਲ ਆ, 2 ਕੁ ਮਹੀਨੇ ਛੁੱਟੀ ਹੈਗੀ ਸੀ, ਕੱਟ ਚੱਲੇ ਹੁਣ।
ਮੰਮੀ ਆਇਓ, ਮੇਰੀ ਗੱਲ ਸੁਣਿਓ।
ਚੱਲ ਪੁੱਤ। ਨਹੀਂ, ਮੇਰੀ ਗੱਲ ਸੁਣ, ਤੂੰ ਦੱਸਿਆ ਨਹੀਂ ਘਰ ਵੀ ਉਹਨਾਂ ਨੇ ਆਉਣਾ ਵਾ ਅੱਜ? ਮਾੜਾ ਮੋਟਾ ਦੱਸਦੀ ਤਾਂ ਸਹੀ ਭਲਾ, ਉਹਨਾਂ ਫੋਨ ਨਹੀਂ ਕੀਤਾ ਤੈਨੂੰ ਆਉਣ ਲੱਗਿਆ?
ਮੰਮੀ ਜੀ, ਉਹਨਾਂ ਨੇ ਨਹੀਂ ਦੱਸਿਆ ਮੈਨੂੰ ਆਉਣ ਲੱਗਿਆ। ਅਚਾਨਕ ਹੀ ਆਏ, ਉਹ ਤੇ ਸ਼ਹਿਰ ਚੱਲੇ ਸੀ ਤੇ ਤਾਂ ਕਰਕੇ ਆ ਗਏ ਹੋਣੇ ਆ।
ਝੂਠ ਘੱਟ ਹੀ ਬੋਲ ਭਲਾ, ਤੈਨੂੰ ਫੋਨ ਕੀਤੇ ਬਿਨਾਂ ਹੀ ਉਹ ਆ ਗਏ ਆ। ਆਪਣੀਆਂ ਆਦਤਾਂ ਤੋਂ ਬਾਜ਼ ਆ ਜਾ।
ਮੰਮੀ ਜੀ, ਜੇ ਮੈਨੂੰ ਦੱਸ ਦਿੰਦੇ ਪਹਿਲਾਂ ਆਉਣ ਲੱਗਿਆ ਤੇ ਮੈਂ ਤੁਹਾਨੂੰ ਦੱਸਣਾ ਸੀ। ਮੈਂ ਤੇ ਆਪ ਸਵੇਰ ਦੀ ਮੰਜੇ ਤੇ ਪਈ ਆ।
ਵੇਖ ਲਓ ਕਿੰਨੀ ਭੋਲੀ ਬਣਦੀ ਆ। ਉਦੋਂ ਇਹਦੇ ਕੋਲ ਉੱਠਿਆ ਨਹੀਂ ਜਾਣ ਡਿਆ ਸੀ ਤੇ ਹੁਣ ਕਿੱਦਾਂ ਉੱਠ ਗਈ ਏ। ਇਹਨੂੰ ਸਾਰਾ ਪਤਾ ਸੀ।
ਦੀਦੀ, ਉੱਠਿਆ ਤੇ ਹੁਣ ਨਹੀਂ ਜਾਣ ਡਿਆ, ਪਰ ਕੀ ਕਰਾਂ, ਹੁਣ ਕੰਮ ਤੇ ਕਰਨਾ ਹੀ ਪੈਣਾ ਆ।
ਹੁਣ ਤੇ ਬੜਾ ਭੱਜ ਭੱਜ ਡਈ ਪਾਣੀ ਫੜਾਉਣ। ਉਦੋਂ ਤੇ ਇਦਾਂ ਕਰਨ ਦੀ ਸੀ ਜਿੱਦਾਂ ਮੈਂ ਮਾਰੀ ਚੱਲੀ ਹੁੰਦੀ ਆ।
ਦੀਦੀ, ਤੁਸੀਂ ਆਪੇ ਤੇ ਮੈਨੂੰ ਕਿਹਾ ਸੀ ਕਿ ਉੱਠ ਕੇ ਤੇ ਕੰਮ ਕਰ ਲਾ, ਤੇ ਜੇ ਹੁਣ ਮੈਂ ਕਰਨ ਲੱਗ ਪਈ ਆ, ਹੁਣ ਤੁਸੀਂ ਦੂਜੇ ਪਾਸੇ ਹੋ ਗਏ ਆ।
ਤੇਰੀ ਜ਼ਬਾਨ ਕੁਛ ਜ਼ਿਆਦਾ ਨਹੀਂ ਚੱਲਦੀ? ਚੁੱਪ ਕਰ ਜਾਏਂਗੀ ਕਿ ਜਾਂ ਜ਼ਬਾਨ ਖਿੱਚਾਂ ਤੇਰੀ ਮੈਂ?
ਮੰਮੀ ਜੀ, ਬਾਂਹ ਛੱਡੋ, ਦੱਸ ਮੈਂ ਕੀ ਕੀਤਾ ਵਾ?
ਬਾਂਹ ਛੱਡੋ, ਫਿਰ ਜ਼ਬਾਨ ਨਹੀਂ ਬੰਦ ਕਰ ਸਕਦੀ?
ਤੁਸੀਂ ਆਪੇ ਤੇ ਪੁੱਛਣ ਆ ਗਏ ਤੇ ਮੈਂ ਤੁਹਾਨੂੰ ਜਵਾਬ ਹੀ ਦਿੱਤਾ, ਮੈਂ ਤਾਂ ਕੁਛ ਕਿਹਾ ਹੀ ਨਹੀਂ ਆ।
ਨਾਲੇ ਚੋਰ ਤੇ ਨਾਲੇ ਚਤਰ, ਨਾਲੇ ਦੱਸਿਆ ਨਹੀਂ ਵੀ ਉਹਨਾਂ ਨੇ ਆਉਣਾ ਵਾ, ਨਾਲੇ ਉੱਤੋਂ ਦੀ ਗਾਉਣ ਡਈ ਆ।
ਆਪਣੀਆਂ ਨਾ ਹਰਕਤਾਂ ਤੋਂ ਬਾਜ਼ ਆ ਜਾ, ਚੰਗੀ ਰਹੇਂਗੀ ਉਹ।
ਹੁਣ ਕੱਲੀ ਚਾਹ ਬਣਾ ਕੇ ਤਾਂ ਮੱਥੇ ਮਾਰ ਉਹਨਾਂ ਦੇ। ਕੁਛ ਨਹੀਂ ਲਿਆਉਣਾ ਅੱਡੇ ਤੋਂ, ਪਹਿਲਾਂ ਦੱਸਿਆ ਹੁੰਦਾ ਤਾਂ ਫੇਰ ਆਉਣਾ ਸੀ ਸਮਾਨ।
ਮੰਮੀ, ਪਤਾ ਇਹਨੂੰ ਸਾਰਾ ਹੀ ਆ, ਇਹ ਝੂਠ ਬੋਲਦੀ ਆ।
ਦੀਦੀ, ਨਹੀਂ ਪਤਾ ਹੈਗਾ, ਜੇ ਪਤਾ ਹੁੰਦਾ ਤੇ ਮੈਂ ਦੱਸਦੀ ਨਾ ਤੁਹਾਨੂੰ। ਮੈਨੂੰ ਤੇ ਆਪ ਹੁਣ ਪਤਾ ਲੱਗਾ ਵੀ ਆਉਣ ਲੱਗੇ ਆ।
ਐਡੀਆਂ ਬਾਵਾਂ ਕਾਹਦੀਆਂ ਆਕੜੀਆਂ ਸੀ ਵੀ ਸ਼ਹਿਰ ਨੂੰ ਚੱਲੇ ਤੇ ਆਉਂਦੇ ਆਉਂਦੇ ਤੈਨੂੰ ਮਿਲਣ ਆ ਗਏ ਉਹ।
ਐਦਾਂ ਤਾਂ ਨਾਲੇ ਹੋ ਨਹੀਂ ਸਕਦਾ ਕਿ ਉਹਨਾਂ ਨੇ ਫੋਨ ਨਾ ਕੀਤਾ ਹੋਊਗਾ।
ਨਵੀਂ ਨਵੀਂ ਰਿਸ਼ਤੇਦਾਰੀ ਆ, ਚੁੱਪ ਕਰਕੇ ਆ ਗਿਆ। ਆ ਜਾ ਸੰਦੀਪ, ਚਾਹ ਬਣਾ ਕੇ ਤੇ ਮਾਰ ਮੱਥੇ ਉਹਨਾਂ ਦੇ।
ਮੰਮੀ, ਮੇਰੀ ਗੱਲ ਸੁਣੋ, ਹੁਣ ਤੇ ਆਏ ਇਹਦੇ ਭਰਾ ਭਰਜਾਈ ਤੇ ਗੱਲ ਕਰੋ ਗੱਡੀ ਦੀ। ਇਹਨਾਂ ਦੇ ਵੀ ਕੰਨਾਂ ਚੋਂ ਕੱਢੀ ਹੋਊਗੀ ਨਾ ਗੱਲ ਤੇ ਇਹਨਾਂ ਨੂੰ ਵੀ ਪਤਾ ਹੋਊਗਾ।
ਤੂੰ ਤਾਂ ਸ਼ਦੈਣ ਹੋ ਗਈ ਆ, ਸਿੱਧਾ ਨੀਗਾ ਇਹਨਾਂ ਨੂੰ ਕਹਿਣਾ। ਉਹ ਤਾਂ ਵਿਚੋਲਿਆਂ ਨੂੰ ਕਿਹਾ ਹੀ ਆ, ਉਹ ਤਾਂ ਗੱਲਾਂ ਗੱਲਾਂ ਦੇ ਵਿੱਚ ਮੈਂ ਸੁਣਾ ਦੂੰਗੀ। ਜੇ ਸਿਆਣੇ ਹੋਣਗੇ ਨਾ, ਆਪੇ ਸਮਝ ਲੱਗ ਜਾਣੀ ਇਹਨਾਂ ਨੂੰ।
ਚਲ ਆਜੋ ਫਿਰ।